ਪਿੰਡ ਭੰਗੂਆਂ ਦੀ ਬਲਵੀਰ ਕੌਰ ਬਣੀ ਸਰਪੰਚ, ਕਿਹਾ ਜੋ ਕੀ ਵਾਅਦੇ ਕੀਤੇ ਨੇ ਉਹ ਕਰਕੇ ਦਿਖਾਵਾਂਗੇ। ਅੱਜ ਸਬ ਡਿਵੀਜ਼ਨ ਦੇ ਪਿੰਡ ਭੰਗੂਆਂ ਦੀ ਬਲਵੀਰ ਕੌਰ, ਜੋ ਕਿ ਮਹਿਲਾ ਸਰਪੰਚ ਬਣੀ ਹੈ, ਨੇ ਅੱਜ ਕਿਹਾ ਕਿ ਜੋ ਫਤਵਾ ਪਿੰਡ ਦੇ ਲੋਕਾਂ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਹੈ, ਉਸ ਤੇ ਪੂਰੀ ਤਰ੍ਹਾਂ ਖਰਾ ਉਤਰਨਗੇ। ਉਹਨਾਂ ਕਿਹਾ ਕਿ ਜੋ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਨਿਭਾਇਆ ਜਾਵੇਗਾ ਅਤੇ ਸਰਕਾਰ ਦੀ ਮਦਦ ਦੇ ਨਾਲ ਪਿੰਡ ਦਾ ਸਰਬਪੱਖੀ ਵਿਕਾਸ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਉਹਨਾਂ ਦਾਅਵਾ ਕੀਤਾ ਕਿ ਜੋ ਕੰਮ ਮੇਰੇ ਪਤੀ ਦੇ ਟਰਮ ਦੇ ਵਿੱਚ ਅਧੂਰੇ ਰਹਿ ਗਏ ਸੀ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਪੂਰਾ ਕੀਤਾ ਜਾਵੇਗਾ ਅਤੇ ਜੋ ਪਿੰਡ ਦੇ ਲੋਕਾਂ ਵੱਲੋਂ ਵਿਸ਼ਵਾਸ ਜਤਾਇਆ ਗਿਆ ਹੈ, ਉਸ ਤੇ ਪੂਰੀ ਤਰ੍ਹਾਂ ਖਰਾ ਉਤਰਿਆ ਜਾਵੇਗਾ। AP24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਅੱਜ ਅਸੀਂ ਸਬ ਡਿਵੀਜ਼ਨ ਦੇ ਪਿੰਡ ਭੰਗੂਆਂ ਵਿਖੇ ਮੌਜੂਦ ਹਾਂ, ਜਿੱਥੇ ਅੱਜ ਮਹਿਲਾ ਸਰਪੰਚ ਜੋ ਕਿ ਪਹਿਲੀ ਵਾਰ ਬਣੇ ਨੇ ਬਲਵੀਰ ਕੌਰ, ਅੱਜ ਉਹਨਾਂ ਨਾਲ ਗੱਲ ਕਰਨ ਦੀ AP24 ਦੀ ਟੀਮ ਵੱਲੋਂ ਗੱਲ ਕੀਤੀ ਗਈ ਅਤੇ ਉਹਨਾਂ ਦੇ ਪਹਿਲਾਂ ਹਸਬੈਂਡ ਉਹ ਸਰਪੰਚੀ ਕਰ ਰਹੇ ਸੀ, ਪਰ ਪਿੰਡ ਦੇ ਲੋਕਾਂ ਨੇ ਫੇਰ ਉਹੀ ਪਰਿਵਾਰ ਤੇ ਫਤਵਾ ਦਿੱਤਾ। ਸੋ ਅੱਜ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਾਬਕਾ ਤੇ ਪਿੰਡ ਦੇ ਮੌਜੂਦਾ ਸਰਪੰਚ। ਜੇ ਗੱਲ ਕਰੀਏ ਪਤੀ ਪਤਨੀ, ਪਹਿਲਾਂ ਪਤੀ ਸਰਪੰਚ ਰਹਿ ਚੁੱਕੇ ਨੇ, ਹੁਣ ਉਹਨਾਂ ਦੀ ਪਤਨੀ ਸਰਪੰਚੀ ਦੀ ਭੂਮਿਕਾ ਨਿਭਾ ਰਹੀ ਹੈ ਸਾਡੀ। ਅਸੀਂ ਗੱਲ ਕਰਾਂਗੇ ਬਲਵੀਰ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਪਿੰਡ ਦੇ ਲੋਕਾਂ ਨੇ, ਪਹਿਲਾਂ ਤੁਹਾਡੇ ਹਸਬੈਂਡ ਸਰਪੰਚ ਸੀ, ਹੁਣ ਤੁਹਾਨੂੰ ਫਤਵਾ ਦਿੱਤਾ ਹੈ, ਕੀ ਕਹੋਗੇ?
ਮੈਂ ਬਲਬੀਰ ਕੌਰ ਸਰਪੰਚ ਹੈ ਜੀ। ਪਹਿਲਾਂ ਮੇਰੇ ਪਤੀ ਸੀ, ਹੁਣ ਮੈਂ ਸਰਪੰਚ ਬਣੀ ਹੈ ਜੀ। ਮੈਂ ਪਿੰਡ ਦੇ ਕੰਮ ਜਿਹੜੇ ਅਧੂਰੇ ਆ, ਸਾਰੇ ਪੂਰੇ ਕਰੂੰਗੇ ਜੀ ਅਸੀਂ। ਇਹਦਾ ਸਾਡਾ ਛੱਪੜ ਦਾ ਕੰਮ ਰਹਿੰਦਾ ਜੀ, ਉਹ ਵੀ ਪੂਰਾ ਕਰੂੰਗੇ। ਗਲੀਆਂ ਦਾ ਕੰਮ ਰਹਿੰਦਾ, ਉਹ ਵੀ ਪੂਰਾ ਕਰੂੰਗੇ। ਮੜੀਆਂ ਦਾ ਕੰਮ ਉਹ ਵੀ ਪੂਰਾ ਕਰੂੰਗੇ। ਲਾਈਟਾਂ ਦਾ ਵੀ ਕੰਮ ਹੋਣਾ ਚਾਹੀਦਾ। ਸਾਡੇ ਪਿੰਡ ਦੇ ਬਾਹਰ ਬਾਹਰ ਬਹੁਤ ਹਨੇਰਾ ਸਾਰੇ ਪਿੰਡ ਦੇ ਆਲੇ ਦੁਆਲੇ ਵੀ।
ਪਿੰਡ ਦੇ ਹੋਰ ਕੋਈ ਮੁੱਖ ਮੁੱਦੇ ਜਿਨ੍ਹਾਂ ਵੱਲ ਸਰਕਾਰਾਂ ਦਾ ਧਿਆਨ ਨਾ ਗਿਆ ਹੋਵੇ?
ਹਾਂਜੀ, ਉਹ ਵੀ ਅਸੀਂ ਸਾਰੇ ਪੂਰੇ ਕਰੂੰਗੇ। ਬਾਕੀ ਕੋਸ਼ਿਸ਼ ਅਸੀਂ ਪੂਰੀ ਕਰੂੰਗੇ ਜੀ। ਪੰਚਾਇਤ ਦਾ ਬਹੁਤ ਧੰਨਵਾਦ, ਪਿੰਡ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਦੁਬਾਰਾ ਚੁਣਿਆ ਜੀ ਫਿਰ।
ਸੋ ਗ੍ਰਾਮ ਪੰਚਾਇਤ, ਆਮ ਲੋਕਾਂ ਦਾ ਧੰਨਵਾਦ। ਸਾਡੇ ਨਾਲ ਮੌਜੂਦ ਨੇ ਸਾਬਕਾ ਸਰਪੰਚ, ਜੋ ਕਿ ਇਹਨਾਂ ਦੇ ਪਤੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਤੁਹਾਡੇ ਹੀ ਪਰਿਵਾਰ ਨੂੰ ਫਿਰ ਫਤਵਾ ਮਿਲਿਆ ਹੈ, ਕੀ ਕਹੋਗੇ?
ਸਾਡੇ ਵਿੱਚ ਉੱਪਰ ਵਿਸ਼ਵਾਸ ਕੀਤਾ ਹੈ ਸਾਡੇ ਨਗਰ ਨੇ ਬਹੁਤ। ਸਾਡਾ ਪਿੱਛੇ ਅਸੀਂ ਵਧੀਆ ਕੰਮ ਕਰਿਆ, ਜਿਹੜੇ ਅਧੂਰੇ ਕੰਮ ਰਹਿ ਗਏ ਹੁਣ ਅਸੀਂ ਉਸ ਪੂਰੇ ਫੇਰ ਦੁਬਾਰੇ ਸਿਰੇ ਚੜ੍ਹਾ ਦੇਵਾਂਗੇ ਜਿਹੜੇ ਰਹਿੰਦੇ ਆ। ਸਾਡੀ ਸਰਕਾਰ ਨੂੰ ਬੇਨਤੀ ਹੈ, ਜੋ ਸਾਡੇ ਅਧੂਰੇ ਕੰਮ ਰਹਿੰਦੇ ਆ, ਉਹਨਾਂ ਵਾਸਤੇ ਸਾਨੂੰ ਗ੍ਰਾਂਟਾਂ ਦਿੱਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗ੍ਰਾਮ ਪੰਚਾਇਤ ਭੰਗੂਆਂ, ਜਿਨ੍ਹਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਅਤੇ ਇਹ ਕਿਹਾ ਗਿਆ ਕਿ ਜੋ ਸਾਡੇ ਪਿੰਡ ਦੇ ਕੰਮ ਅਧੂਰੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਇਆ ਜਾਏਗਾ। ਸੋ ਲੋਕਾਂ ਦਾ ਧੰਨਵਾਦ ਕੀਤਾ ਹੈ ਜਿਨ੍ਹਾਂ ਵੱਲੋਂ ਇਹਨਾਂ ਨੂੰ ਲਗਾਤਾਰ ਦੂਸਰੀ ਵਾਰ ਇਹ ਫਤਵਾ ਦਿੱਤਾ ਹੈ। AP24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।